ਤੁਹਾਡੀ ਮੀਟਿੰਗ ਹੋਈ ਹੈ ਤੇ ਇਸ ਦੇ ਵਿੱਚ ਕਿਹੜੇ-ਕਿਹੜੇ ਮਤਿਆਂ ਤੇ ਗੱਲਬਾਤ ਹੋਈ ਜਾਂ ਕੀ ਇਸ ਦਾ ਅਜੰਡਾ ਸੀ ਅੱਜ ਜਿਹੜੀ ਮੀਟਿੰਗ ਸੀ ਸਭ ਤੋਂ ਪਹਿਲਾਂ ਤਾਂ ਮੇਰਾ ਮੈਂ ਦੱਸ ਦਵਾਂ ਆਮ ਮੰਦਰ ਕੋਲੋਂ ਕਿਦੋਂ ਲਗਨ ਜਿਕਰ ਮੇ ਆ ਪੰਜਾਂ ਦਿਨ ਹੋ ਗਏ ਆਵਾਜ਼ ਘਟ ਰਹੀ ਹੈ ਇਹਦੇ ਲਈ ਮੈਂ ਮਾਫੀ ਚਾਹੁੰਦਾ ਹਾਂ ਉਸ ਤੋਂ ਮੈਂ ਸ਼ਰਮਸਾਰ ਹਾਂ ਅੱਜ ਮੀਟਿੰਗ ਬੁਲਾਈ ਗਈ ਸੀ ਕਿ ਪੰਜਾਬ ਸਰਕਾਰ ਅੱਜ ਤੋਂ ਪੰਜ ਸਰਕਾਰਾਂ ਵੱਲੋਂ ਇੱਕ ਵਾਰ ਬੰਦੀ ਕੀਤੀ ਗਈ ਪੂਰੇ ਪੰਜਾਬ ਦੀ ਨੰਬਰ ਉਹਦੇ ਸੰਵੰਦਿਤ ਕੋਰਟ ਦੇ ਵਿੱਚ ਵੀ ਬੰਦੀ ਲੱਗਦੀ ਰਹੀ ਹੈ ਵਾਰ ਦਸਣ ਵਾਲੀ ਗੱਲ ਤੇ ਸੋਚਣ ਵਾਲੀ ਗੱਲ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਸ਼ਹਿਰ ਦਾ ਵਾਰ ਕੋਈ ਵਧਾਇਆ ਨਹੀਂ ਗਿਆ 29 ਵਾੜੀ ਬੰਨਣਾ ਸੀ 29 ਵਾੜੀ ਹੁਣ ਰੱਖੇ ਗਏ ਹਨ ਲੇਕਿਨ ਬਾੜ ਨੰਬਰ 60 ਛੱਡ ਕੇ ਸਿਰਫ ਇੱਕ ਬਾੜ ਨੂੰ ਛੱਡ ਕੇ ਬਾਕੀ 28 28 ਵਾੜਾਂ ਨੂੰ ਤੋੜ ਦਿੱਤਾ ਗਿਆ ਸਰਕਾਰਾਂ ਪਹਿਲਾਂ ਵੀ ਕਰਦੀਆਂ ਰਹੀਆਂ ਰੈਟੇਸ਼ਨ 2014 ਵਿੱਚ ਬਣੀ ਸੀ ਰੈਟੇਸ਼ਨ ਕੋਈ ਵੀ ਕੀਤੀ ਜਾ ਸਕਦੀ ਸੀ ਸਰਕਾਰ ਜਾਵੇ ਨੰਦੋ ਤੇ ਹੁਣ ਵੀ ਤੇ ਮਰਜ਼ੀ ਕਰਦਾ ਹੈ ਸਰਕਾਰ ਦੀ ਨਮਾਇਦਾ ਸਰਕਾਰ ਦੀ ਡਿਊਟੀ ਹੈ ਅਸੀਂ ਆਪ ਨੇ ਕਿਹ ਜੇ ਵਾਡ ਬੰਦੀ ਹੋਈ ਹੈ ਉਹ ਬੰਦੀ ਨੂੰ ਅਸੀਂ ਹੰਡਾ ਕਰਦੇ ਆਂ ਔਰ ਅਸੀਂ ਅਜ ਮਤਾ ਪਾਇਆ ਕਿ ਜਿਹੜੀ ਵਾਡ ਬੰਦੀ ਹੋਈ ਹੈ ਇਹ ਜੀ ਅਸੀਂ ਨਕੇਤੀ ਕਰਦੇ ਆਂ ਔਰ ਸਰਕਾਰ ਤੋਂ ਮੰਗ ਕਰਦੇ ਆਂ ਕਿ ਜੋ ਵਾਡ ਬੰਦੀ 2014 ਤੋਂ ਕੰਦਰੀ ਹੈ ਉਸ ਅਨਸਾਰ ਹੀ ਨਵੀਆਂ ਚੋਣਾਂ ਕਰਾਈਆਂ ਜਾਣ ਇਹ ਫਿਰ ਵੀ ਸਰਕਾਰ ਨੇ ਕਿਉਂਕਿ ਜਦੋਂ ਵਾੜ ਨਹੀਂ ਬੰਦਿਆ ਫਿਰ ਵਾੜबंदी ਤੋੜਨ ਦੀ ਕੋਈ ਲੋੜ ਕਿਉਂ ਪੈਣੀਗੀ ਇਹਦੇ ਨਾਲ ਇੱਕ ਸ਼ਹਿਰ ਵਿੱਚ ਐਂਟੀਆ ਵਿੱਚ ਖਲਪਲੀ ਦਾ ਮਹਾਵੜਾ ਡਾਕਟਰ ਦਾ ਮਹਾਵੜਾ ਬਣਾ ਦਿੱਤਾ ਗਿਆ ਕਿਵੇਂ ਸਰਪੰਚਾਂ ਵਿੱਚ ਕੀਤਾ ਗਿਆ ਸੀਗਾ ਜਿਹੜੇ ਬੰਦੇ ਨੇ ਜਿੰਨੂੰ ਵੋਟ ਪਾਉਣੀ ਹੈ ਉਹਦਾ ਸਨਮਾਨ ਕਰਕੇ ਉਹਨੇ ਉਹਨੂੰ ਹੀ ਪਾਉਣੀ ਹੈ ਜਿੱਤੇ ਜਿੰਨੇ ਕੋ ਕੰਮ ਕਰਿਆ ਕਿ ਜਿਹੜੇ ਕੁਤ ਲੋਕਾਂ ਦਾ ਉਹਨਾਂ ਨੂੰ ਬੁਟਾਉਣੀ ਹੋ ਲੋਕਾਂ ਦਾ ਸੰਸਾਰ ਕਰਕੇ ਸੋ ਅੱਜ ਦੇ ਮੱਤੇ ਨੂੰ ਅਸੀਂ ਪ੍ਰੋਜੈਕਟ ਕੀਤਾ ਔਰ ਇਸ ਵਾਰ ਬੰਦੀ ਲਈ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਕਿ ਪ੍ਰਾਣੀ ਵਾਰ ਰੱਖੇ ਜਾਣ ਜੇ ਵਾਰਡਾਂ ਦੇ ਵਿੱਚ ਕੋ ਰੋਟੇਸ਼ਨ ਚੇਂਜ ਕਰਨੀ ਚਾਹੁੰਦੀ ਹੈ ਸਰਕਾਰ ਕਿ ਮਾਨਯੋਗ ਸਾਡੇ ਮੈਂਡੀ ਸਾਹਿਬ ਚੱਟਕੀ ਸਾਹਿਬ ਪ੍ਰਿੰਸੀਪਲ ਚੱਟਕੀ ਸਾਹਿਬ ਮੰਤਰੀ ਸਾਹਿਬ ਔਰ ਰੋਟੇਸ਼ਨ ਚੇਂਜ ਕਰ ਸਕਦੇ ਨੇ ਉਹਨਾਂ ਦਾ ਰਾਈਟ ਹੈ ਉਹ ਸਾਡੀ ਹੱਥ ਜੋੜ ਕੇ ਨਿਯਾਰਸ਼ ਹੈ ਉਨਾ ਵੱਡਾ ਜੀਨਸਾਰੀ ਕਿ ਇਹ ਛੋਣਾ ਇੱਕਾਈ ਜਾਵੇ ਅੱਜ ਦਾ ਜਿਹੜਾ ਇੱਕੋ ਹੀ ਜੰਡਾ ਸੀ ਇਸੇ ਲਈ ਮੀਟਿੰਗ ਬੁਲਾਈ ਗਈ ਸ਼ਹਿਰ ਦੇ ਜਿਹੜੇ ਵਕਾਸ ਤੇ ਕੰਮ ਬੂਰੇ ਰਹਿੰਦੇ ਨੇ ਪਹਿਲੀ ਗੱਲ ਤੋਂ ਸਾਡੇ ਕੁੜੇ ਸਾਰੇ ਵਾਦਾਂ ਤੇ ਟੁੱਟੜ ਕੜੀਆਂ ਤੇ ਕੰਮ ਲਗਭਗ ਪਾਸ ਹੋ ਚੁੱਕੇ ਆ ਕਿ ਫਿਰ ਵੀ ਕਿਸ਼ਣਾ ਰਹਿੰਦਾ ਹੈ ਤੂੰ ਅਗਲੀ ਮੀਟਿੰਗ ਦੇ ਵਿੱਚ ਕਿਹਦੇ ਕੋ ਕੰਮ ਹੋਣ ਵਾਲੇ ਆ ਉਹ ਬਾਸ ਕਰ ਦਿੱਤੇ ਜਾਣਗੇ ਸਰ ਜਦੋਂ ਵਾਰਡ ਵਾਰਡ ਵਧਾਏ ਜਾਂਦੇ ਉਹਦੋਂ ਵਾਰਡਬੰਦੀ ਹੁੰਦੀ ਹੈ ਤੇ ਜਦੋਂ ਹੁਣ ਵਾਰਡ ਵਧਾਏ ਨਹੀਂ ਗਏ ਤੇ ਵਾਰਡਬੰਦੀ ਦੁਆਰਾ ਨਵੇਂ ਸਿਰ ਤੇ ਡਿਮਾਂਡ ਕਰਦੇ ਆ ਜੀ ਕਿਉਂਕਿ ਮੇਰਾ ਵਾਰਡ ਮੇਰੀ ਐਡਰੈਸ 77 ਨੰਬਰ ਵਿੱਚ ਹੈ ਜੇ ਮੇਰੇ ਉਹ ਨੋ ਵਿੱਚ ਕਰ ਦਿੱਤੀ ਜਾਂਦੀ ਹੈ ਤਾਂ ਮੇਰੇ ਜਿਹੜੇ ਮਤਲਬ ਪਹਿਨ ਕਾਰਡ ਆਧਾਰ ਕਾਰਡ ਜਾਂ ਜੋ ਵੀ ਡਰੈੱਸ ਹੈ ਉਹ ਸਾਰਾ ਅਪਡੇਟ ਹੋ ਜਾਊਗਾ ਮੈਨੂੰ ਨਵੇਂ ਸਿਰਿਆ ਤੋਂ ਬਣਾਉਣਾ ਪਊਗਾ ਭਈ ਬੰਕੇ ਮਾਰ ਮੁਝੇ ਛੱਡ ਜਿੱਟੇ ਭਈ ਉਹਨਾਂ ਦਾ ਚੁੱਪੀ ਨਾਲ ਇਸ ਤਰੀਕੇ ਨਾਲ ਲੋਕ ਲੋਕ ਜਿਹੜੇ ਆਏ ਉਹ ਤੰਗ ਪ੍ਰਸ਼ਾਨ ਅਸੀਂ गुजारिश ਕਰਦੇ ਆ ਸਰਕਾਰ ਤੋਂ ਮੰਗ ਕਰਦੇ ਆ ਕਿ ਇਸ ਤਰੀਕੇ ਨਾਲ ਨਾ ਕੀਤਾ ਜਾਵੇ ਬਦਾਂ ਜੀ ਜਦੋਂ ਨਾੜ ਪਈ ਤਾਂ ਅਸੀਂ ਮੰਗੂ ਹਾਈ ਕੋਰਟ ਫੀਲ ਹੋਦਾ ਮੇਰਵਾ ਜਾ ਜ਼ੋਰ ਉੱਪਰ ਕੰਮ ਪ੍ਰਧਾਨ ਜੀ ਦਾ ਮਤਾ ਪਾਇਆ ਗਿਆ ਸੀਗਾ ਮੀਟਿੰਗ ਕਿਸ ਹੋ ਜਗ ਤੇ ਰੱਖੀ ਗਈ ਸੀ ਕਿੱਥੀ ਹੋ ਜਗ ਤੇ ਗਈ ਆ ਉਹਦੀ ਗੱਲ ਹੈ ਉਹਦਾ ਕੋਈ ਲਾਇਬ੍ਰੇਰੀ ਵਿੱਚ ਕਹਿੰਦੇ ਕਿਸੇ ਨੇ ਕੁਛ ਕੀ ਆ ਸੀ تو بچے پڑ رہے ہیں تو یہ اچھے نام کی تجھے تو وہ بھی نگر کونسل دی, جی جی دی, جی <coughs> دی جائے جاتا ہے یہ بھی نگر کونسل دی جائے لوکیشن چینج کر سکتے ہیں دوسری لوکیشن چینج کر سکتے ہیں آپ نگر کونسل مان جو مکمنتری صاحب نے انہوں پر صاحب جا کے بھی دام سے پتہ ਮਾਨਜੋ ਮੱਖ ਮੰਤਰੀ ਸਾਹਿਬ ਨੇ ਜਿਲਦਰ ਬੁਲਾਇਆ ਜੀ ਜੀ ਸਾਡੇ ਸਾਡਾ ਸੰਤਾਨ ਖਾਤ ਹੈ ਜੀ ਜੀ ਉਹ ਚੱਤੇ ਵੀ ਐਮਸੀ ਚੌਂ ਜੀ ਜੀ ਉਹ ਨਗਰ ਕੌਂਸਲ ਦੀ ਜਹਾਜਾਤਾ ਉਹ ਵੀ ਨਗਰ ਕੁੰਜੀ ਜਹਾਜਾਤਾ ਜੀ ਜੀ ਤੁਸੀਂ ਉਹ ਚੱਤੇ ਵੀ ਰੱਖ ਸਕਦੇ ਜੀ ਜੀ ਜਿਹੜੇ ਵੀ ਮੀਟਿੰਗ ਵਿੱਚ ਐਮਸੀ ਆਏ ਉਹਨਾਂ ਦੀ ਹਾਜ਼ਰੀ ਲਾਈ ਚਾਹੀਦੀ ਹੈ ਉਹ ਨਾ ਕਰੀ ਗਿਆ ਸਰ ਇੱਕ ਹੋਰ ਗੱਲ ਹੈ ਜੋ ਨਗਰ ਕੌਂਸਲ ਦੀ ਮੀਟਿੰਗ ਦਾ ਹਾਲ ਹੈ ਉਸ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੈ ਔਰ ਛੱਤਾਂ ਵੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀਆਂ ਹੈ ਇਹਦਾ ਅਸੀਂ ਹੰਡਾ ਦੀ ਘਾਟ ਕਰਕੇ ਇਹ ਜਜ ਕੰਮ ਨਹੀਂ ਹੋ ਸਕਿਆ ਪਰ ਮੈਂ ਤੁਹਾਡੇ ਸਾਹਮਣੇ ਸ਼ਹਿਰ ਵਸੀਆਂ ਨੂੰ ਦੱਸ ਦੇਵਾਂ ਆਪੋਨੋ ਐਤੋ ਪੈਣਾ 40 ਕਰੋੜ ਰੁਪਏ ਜਿਹੜੇ ਵਿਕਾਸ ਦੇ ਕੰਮ ਹੋ ਚੁੱਕੇ ਆ ਜਿਸ ਦਿਨ ਕਮੇਟੀ ਬਣੀ ਸੀ ਉਸ ਦਿਨ ਆਪਾਂ ਦੇ ਪਿੱਛੇ ਜਾਈਏ ਤੋਂ ਯਾਰੀ ਵਿੱਚ ਤਾਂ ਇੱਕ ਦਿਨ ਵਿੱਚ ਟਰਨਾ ਦੀ ਚੀਜ਼ ਵੀ ਨਹੀਂ ਸੀ ਚਰਨੇ ਟਰਨਾ ਦੀ ਚੀਜ਼ ਨਹੀਂ ਸੀ ਕੋਈ ਟ੍ਰੈਕਟਰ ਟਾਲੀ ਨਹੀਂ ਸੀ ਕੋਈ ਸ਼ੰਕਰ ਜੈਟ ਨਹੀਂ ਸੀ ਉਹ ਇੱਥੇ ਕੱਟੀਆਂ ਹੈ ਨਹੀਂ ਜੀ ਇਹ ਬੜਾ ਰੋੜਾ ਦਾ ਪੂਰਾ ਹਾਲ ਸੀ ਅੱਜ ਦੇਖੋ ਕਿੱਡੇ ਵੱਡੇ ਵੱਡੇ ਛੱਡ ਪੈ ਚੁੱਕੇ ਨੇ ਦੇਖੋ ਜਿਹੜਾ ਡਿਵੈਲਪਮੈਂਟ ਹੁੰਦੀ ਹੈ ਉਹ ਹੁੰਦੀ ਹੈ ਸਾਡੇ ਪੰਡਾ ਨਾਲ ਜਿਹੜਾ ਲੋਕ ਟੈਕਸ ਬੰਦਿਆ 50% ਟੈਕਸ ਪੰਜਾਬ ਸਰਕਾਰ ਨੂੰ ਜਾਂਦਾ ਹੈ 50% ਟੈਕਸ ਸੈਂਟਰ ਗਵਰਨਮੈਂਟ ਨੂੰ ਜਾਂਦਾ ਹੈ ਸਾਡੇ ਕੋਲੇ ਸੈਂਟਰ ਗਵਰਨਮੈਂਟ ਤੋਂ ਵੀ ਪੈਸੇ ਦਾ ਗਨਮੈਂਟ ਨਹੀਂ ਆਉਂਦਾ ਔਰ ਸਾਡੇ ਕੋਲ ਪੰਜਾਬ ਸਰਕਾਰ ਤੋਂ ਵੀ ਡਿਵੈਲਪਮੈਂਟ ਲਈ ਪੈਸਾ ਆਉਂਦਾ ਹੈ ਸਰੇਕ ਕੋਈ ਮਤਾ ਪਾਇਆ ਗਿਆ ਕਿ ਨਗਰ ਕੌਂਸਲ ਨੂੰ ਨਵੀਕਰਨ ਕੀਤਾ ਜਾਵੇ। ਕਾਹਦੇ ਲਈ ਜੀ? ਦਫਤਰ ਜੋ ਟੁੱਟ ਪੱਡ ਹੋ ਰਹੀ ਹੈ ਇਸ ਤੇ ਨਵੀਕਰਨ ਪਾ ਚੁੱਕਿਆ ਹੈ। ਜਿੱਥੇ ਸਾਡੇ ਮਿਸਟਰ ਕਮੇਟੀ ਦਾ ਕਵਟਰ ਹੋਇਆ ਕਰਦੇ ਸੀ। ਰੈਂਟ ਡੈਂਸ ਉੱਥੇ ਅਸੀਂ ਬਣਾ ਰਹੇ ਸੀ। ਜਨਮ ਮੰਚ ਨਾਲ ਉੱਥੇ ਬਣਾ ਕੇ ਜਾਣਾ। ਜਿਹਦੀ ਰਿਪੇਅਰ ਵੀ ਕੀਤੀ ਹੈ, ਅੰਨੇਗਾ ਮਾਰ ਲੂ, ਉਹਦੀ ਰਹੇਗੀ। ਬਾਕੀ ਕਮਰੇ ਅੱਜ ਵੀ ਕੀਤੀ ਹੈ, ਪੇਂਟ ਵੀ ਕਰਾਇਆ। ਬਾਥਰੂਮਾਂ ਵਿੱਚ ਸੁਧਾਰ ਕੀਤਾ ਹੈ। ਕੋਈ ਤੇ ਤੇ ਕਿਸੇ ਮਕਦਰ ਹੀ ਲਾਏ ਨੇ ਅਨਦਲੀ ਕੁਰਸੀਆਂ ਵੀ ਅਸੀਂ ਨਵੀਆਂ ਮੰਗ ਕੀਤੀ ਐ ਉਹ پاس ਕੀਤਾ ਰਿਆ ਪਰ ਤੂੰ ਪੰਡਤ ਪੈਸਾ ਲਾਜੂਗਾ ਤਾਂ ਮੁਝੇ ਤੇ ਲਾਜੂ ਤਲਾ ਸਰ ਕੀ ਨਗਰ ਕੌਨਸਾ ਜਿਵੇਂ ਹੁਣ ਵਾਰ-ਵਾਰ ਛੱਪੜ ਨੂੰ ਅੱਗ ਲਾਈ ਜਾਂਦੀ ਤੁਸੀਂ ਵੀ ਤੁਹਾਡੀ ਵੀ ਰੈਸ਼ ਨੇੜੇ ਆ ਮੇਰੀ ਵੀ ਰੈਸ਼ ਨੇੜੇ ਆ ਤੇ ਇਹ ਗੱਲਾਂ ਸਾਹਮਣੇ ਆਈਆਂ ਕੀ ਉਹਨਾਂ ਦਾ ਪ੍ਰਦੂਸ਼ਣ ਦਾ ਜਾ ਕੋਈ ਹੋਰ ਚਲਾਨ ਵਗੈਰਾ ਕੀਤਾ ਜਾਊਗਾ ਲੋਕਾਂ ਦਾ ਜਿਹੜੇ ਇੱਕ ਤਾਂ ਆਬਾਦੀ ਦੇ ਵਿੱਚ ਕੂੜਾ ਸੁੱਟਦੇ ਆ ਇੱਕ ਨੰਬਰ ਦੋ ਉਹ ਅੱਗ ਲਾ ਕੇ ਛੱਪੜ ਨੂੰ ਅ ਮਤਲਬ ਕਿ ਪ੍ਰਦੂਸ਼ਣ ਫਲਾਉਂਦੇ ਆ ਮੇਰੇ ਗੜੇ ਦੀ ਖਰਾਬੀ ਆ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਆਪਾਂ ਸ਼ੋਰਟ ਕਰਨ ਕਰਦੇ ਆ 2021 ਵਿੱਚ ਕਮੇਟੀ ਬਣੀ 2022 ਦੇ ਵਿੱਚ ਪੰਜ ਕਿੱਲੇ ਜਗ੍ਹਾ ਲੈ ਲਈ ਇਸ ਹਾਊਸ ਵੱਲੋਂ ਮਤਲਬ ਲੈਂਦਾ ਗਿਆ ਸੀ ਆ ਮੇਰੇ ਸਾਥੀਆਂ ਵੱਲੋਂ ਉਹ ਮਤਾਂ ਪੰਜਾਬ ਸਰਕਾਰ ਵੱਲੋਂ ਪਾਸ ਕੀਤਾ ਗਿਆ ਸੀ ਜਗ੍ਹਾ ਦੀ ਉੱਪਰ ਵੀ ਆਈ ਅਖਬਾਰਾਂ ਵਿੱਚ ਵੀ ਦਿੱਤਾ ਗਿਆ ਪੇਪਰ ਵਰਕ ਸਾਰਾ ਹੋਇਆ ਪਰੰਤੂ ਆਪ ਫਰਾਂਸੀਸੀ ਸਹਿਯੋਗ ਨਾ ਹੌਣ ਕਰਕੇ ਜਾਂ ਕੀ ਕਰਨਗੇ ਜਦੋਂ ਸਾਨੂੰ ਸਹਿਯੋਗ ਨਹੀਂ ਕੀਤਾ ਗਿਆ ਉਹਦੇ ਕਰਕੇ ਅਸੀਂ ਜਗਤ ਨਹੀਂ ਲੈ ਚੁੱਕੇ ਉਦੋਂ ਉਹਨਾਂ ਨੇ 92 ਲੱਖ 60000 ਰੁਪਏ ਦੀ ਡਿਮਾਂਡ ਕੀਤੀ ਸੀ ਅੱਜ ਮਾਰਕੀਟ ਦਾ ਮੁੱਲ 60 ਲੱਖ ਤੋਂ ਵੀ ਤਾਂ ਹੈ ਤੁਸੀਂ ਮਾਨ ਜੋ ਡੀਸੀ ਸਾਹਿਬ ਤੇ ਮਾਨ ਜੋ ਕੇ ਡੀਸੀ ਸਾਹਿਬ ਤੇ ਮਾਨ ਜੋ ਸਪੀਕਰ ਸਾਡੇ ਕੋਲ ਪੁਲਾ ਦੇ ਐਮ ਐਲ ਏ ਸਰਕਾਰ ਦਾ ਸਾਥ ਤੋਂ ਜਮਾਦਾਂ ਦੇ ਧਿਆਨ ਜੂਈ ਜਗਤ ਤੋਂ ਕੰਦੀ ਪਹਿਲਾਂ ਵੀ ਲੈ ਆ ਚੁੱਕਾ ਹੈ بھی وہ کام کر رہے ہیں اور اخبار بھی دتا ہے تھوڑے مادم رائے بھی بےنتی کرنا ہے جی کوئی نگر کونسل میں چار یا پانچ کلے شہر تو باہر لالگی تو باہر پنڈا کے لالگی تو باہر جی کوئی جگہ دینی چاہتا ہے تو نگر کونسل وہ خریدنے تیار ہے تو جو اتنے اتنی جڑے کوڑے کی سیکریکیشن جڑی ہے وہ کر سکے کیونکہ ہوں سارے کول ایک کلا جگہ ہے ਕੜੇ ਮਕਸਾ ਰੋੜ ਤੇ ਹੈ ਉੱਧਰ ਸੈਗਰੀਗੇਸ਼ਨ ਬਰਪਰ ਤਾਂ ਕਿ ਬੇਟਾ ਨਹੀਂ ਕੂੜਾ ਰੋਲ ਬਣਦੇ ਉੱਧਰ ਸੈਗਰੀਗੇਸ਼ਨ ਹੋ ਨਹੀਂ ਸਕਦੀ ਸੈਗਰੀਗੇਸ਼ਨ ਲਈ ਵੀ ਮੈਂ ਮਾਨਯੋਗ ਐਮਡੀ ਸਾਹਿਬ ਨੂੰ ਪੱਤਰ ਵੀ ਲਿਖਿਆ ਮਾਨਯੋਗ ਡਿਸੀ ਸਾਹਿਬ ਨੇ ਪੱਤਰ ਲਿਖਿਆ ਪਰ ਇਹਦੇ ਨਾਲ ਨਾਲ ਮੇਰੇ ਕਾਉਂਸਲਰ ਸਾਥੀ ਹੈ ਜੋ ਜਿਹੀਓ ਕਹ ਰਹੇ ਸੀ ਤੁਮਕੇ ਬਾਰੇ ਵੀ ਤੁਸੀਂ ਕੰਮ ਕਿਉਂ ਕਰਾ ਰਹੇ ਹੋ ਟ੍ਰੇਨ ਜਿਹੜੀ ਅਬ ਜਾ ਹੈ ਜਿਸ ਬਾਰੇ ਗੱਲ ਕਰ ਰਹੇ ਸੀ ਮੈਂ ਉਹਦੇ ਬਾਰੇ ਪੁੱਛਣਾ ਚਾਹਣਾ ਹੈ ਕਿਹੜੀ ਟ੍ਰੇਨ ਹੈ ਪੁਰਾਣੀ ਟ੍ਰੇਨ ਤੋਂ ਲੈ ਕੇ ਨਵੀਂ ਟ੍ਰੇਨ ਤੱਕ ਟ੍ਰੇਨ ਖਾਲੀ ਹੋਈ ਹੈ ਉੱਥੇ ਤੋਂ ਕਰਾਣੇ ਆਪ ਜੀ ਏਟ ਕੱਢ ਲਈ ਮੇਰੇ ਵੱਲੋਂ ਚਿੱਠੀ ਮਾਨ ਜੋ ਡੀਸੀ ਸਾਹਿਬ ਮਾਨ ਜੋ ਵੀ ਇਹ ਸਾਹਮਣੂ ਲਿਖੀ ਜਾ ਚੁੱਕੀ ਹੈ ਮੈਂ ਉਹਦੇ ਕਾਪੀ ਤੁਹਾਨੂੰ ਦੇ ਲੈਂਦਾ ਇਹ ਤਾਂ ਕਮਚਾ ਰੁੱਕੇ ਜਾਵੇ ਕਿਉਂਕਿ ਨਗਰ ਕੌਂਸਲ ਦੀ ਜ਼ਾਇਦਤ ਹੈ ਕਿ ਇਹਦਾ ਕਮਚਾ ਰੁੱਕੇ ਜਾਣਾ ਪੈਂਦਾ ਔਰ ਜੇ ਚੱਪੜ ਤੇ ਕਿਸੇ ਨੇ ਕਮਚਾ ਕੀਤਾ ਨਹੀਂ ਤਾਂ ਉਹ ਵੀ ਮੇਰੇ ਵੱਲੋਂ ਪ੍ਰਾਪਤ ਡੀਸੀ ਸਾਹਮਣੇ ਇਹੋ ਸਾਹਮਣੇ ਚ ਲੈਦਾ ਗਿਆ ਫਰਮਾਨਾਂ ਮੈਂ ਤੇ ਕਿਉਂਕਿ ਉਹ ਦੀ ਜਿਹੜੀ ਮਾਲਕੀ ਹੈ ਉਹ ਦੀ ਮਾਲਕ ਭਾਗ ਜੀ ਹੈ ਤੋਂ ਮਾਲਕ ਭਾਗ ਨੇ ਉਹਦੇ ਚ ਸਮੇ ਸਮੇ ਚ ਕੰਮ ਕੀਤਾ ਵੀ ਹੈ ਟਾਇ ਵੀ ਹੈ ਤੇ ਜਿਹਦਾ ਐਂਟਰ ਪੈ ਜਾਂਦਾ ਹੈ ਫਿਰ ਉਹ ਕੋਟ ਦਾ ਹਿੱਸਾ ਬਣ ਜਾਂਦਾ ਹੈ ਕਿਉਂਕਿ ਹਰ ਬੰਦੇ ਨੂੰ ਆਪਣੀ ਲੜਾਈ ਲੜਨ ਦਾ ਹੱਕ ਹੈ ਚੰਡੀਗੜ੍ਹ ਪਾਰਕ ਦੀ ਸਫਾਈ ਕਿ ਕਿ ਵਾਰਡ ਬੰਦੀ ਦੀ ਕਿਦਾਂ ਦੇ ਜਿਹੜੇ ਕੰਮ ਚ ਵਾਰਡ ਬੰਦੀ ਦੇ ਜ਼ਮਾਨੇ ਵਿੱਚ ਮੇਰੇ ਧਿਆਨ ਚ ਆਇਆ ਹੈ ਕਿ ਉਹਦੇ ਵਿੱਚ ਕੁਝ ਦ੍ਰਿਸ਼ਟੀਕਰਨ ਦੀ ਲੋੜ ਹੈ ਵਨੇ ਵੱਲੋਂ ਕੋਈ ਜਿਹੜੀਆਂ ਆਬਜੈਕਸ਼ਨਸ ਪੇਸ਼ ਕੀਤੀਆਂ ਔਰ ਦੀ ਜੂਕਰਾਵਾਂਗੇ ਤਾਂ ਕਿ ਲੋਕਾਂ ਨੂੰ ਘੱਟੋ ਘੱਟ ਜਿਹੜੀ ਹੈ ਉਹਦੇ ਚ ਅਸੁਵਿਧਾ ਹੋਵੇ ਵੱਧ ਤੋਂ ਵੱਧ ਸਹੂਲਤ ਹੋਵੇ ਸੋ ਉਹਨੂੰ ਦੁਰਸਤ ਕਰਵਾ ਲਿਆ ਜਾਏਗਾ ਜਿਲ੍ਹਾ ਪ੍ਰਿਸ਼ਦ ਤੇ ਬਲਕਸ ਸੰਧੀ ਦੇ ਟੋਣਾ ਕੀ ਇਸ ਵਾਰ ਨਹੀਂ ਲਿਖੀਆਂ ਮੁੱਦਾਂ ਹੁੰਦਾ ਹੈ ਕਿ ਨਾ ਕਾਫੀ ਲੋਕਾਂ ਚ ਪਰੇਸ਼ਾਨੀ ਰਹੀ ਹੈ ਜਿਹੜੀ ਇੱਥੇ ਵਾਟਰ ਸੂਕੀ ਨੇ ਲੱਗੀ ਇਸ ਵਾਰ ਉਹਦਾ ਪੂਰਾ ਧਿਆਨ ਰੱਖਿਆ ਤੇ ਕੋਈ ਵਾਰਡ ਵਧਾਈ ਵੀ ਗਏ ਨਹੀਂ ਵਾਰਡ ਉਹ ਨਹੀਂ ਰਹੇਗੇ ਅਹ ਹੋਰ ਇਹਦੇ ਜਿਹੜੀਆਂ ਥੋੜੀਆਂ-ਬਹੁਤੀਆਂ ਕਮੀਆਂ ਹੈ ਉਹ ਦੂਰ ਕਰਕੇ ਜੀ ਸਹੀ